ਦੇ ਮਹਾਨ ਇੱਕ ਯੋਧੇ ਦੀ ਘਟਨਾ ਬਿਆਨ ਕੀਤੀ ਹੈ। ਭਾਈ ਮੇਹਰੂ ਜੀ, ਗੁਰੂ ਅਰਜਨ ਸਾਹਿਬ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੇ ਬੈਠੇ ਨੇ। ਭਾਈ ਮੇਹਰੂ ਜੀ ਜਿਹੜੇ ਲੋਕਾਂ ਦਾ ਚੋਰੀ ਸਮਾਨ ਕਰਦੇ ਨੇ, ਕਿਸੇ ਦੀ ਮੱਝ ਚੋਰੀ ਕਰਕੇ ਵੇਚ ਆਉਂਦੇ ਨੇ, ਕਿਸੇ ਦੇ ਘੋੜੇ ਨੂੰ ਚੋਰੀ ਕਰਕੇ ਵੇਚ ਆਉਂਦੇ ਨੇ, ਕਿਸੇ ਦਾ ਬਲਦ ਚੋਰੀ ਕਰਕੇ ਵੇਚ ਆਉਂਦੇ ਨੇ, ਚੋਰੀ ਕਰਕੇ ਆਪਣਾ ਪਰਿਵਾਰ ਪਾਲਦੇ ਨੇ। ਦੁਨੀਆ ਤੇ ਬੜੇ ਮਨੁੱਖ ਐਸੇ ਨੇ ਜਿਨ੍ਹਾਂ ਦੀ ਕਿਰਤ ਇੱਕ ਨੰਬਰ ਦੀ ਨਹੀਂ, ਬੱਚਿਆਂ ਨੂੰ ਚੋਰੀ ਦੀ ਕਮਾਈ ਨਾਲ ਹੀ ਪਾਲਿਆ। ਕੀ ਬਣਦਾ ਵੀ 20,000 ਨਾਲ ਖਰਚਾ ਘਰ ਦਾ 50,000 ਕਿੱਥੋਂ ਆਈ ਜਾਂਦਾ ਹੈ? ਉਹ ਕਿਤੇ ਨਾ ਕਿਤੇ ਘਪਲੇ ਹੋ ਰਹੇ ਨੇ। ਭਾਈ ਮੇਹਰੂ ਪਿੰਡ ਦੇ ਕੁਝ ਜਾ ਰਹੇ ਸਨ ਅੰਮ੍ਰਿਤਸਰ ਦੀ ਧਰਤੀ ਤੇ ਮਹਾਰਾਜ ਦੇ ਦਰਸ਼ਨ ਮੇਲੇ ਕਰਨ, ਆਪ ਵੀ ਤੁਰ ਪਿਆ। ਇੱਕ ਗਰੋਹ ਬਣਾਇਆ ਹੋਇਆ ਸੀ ਠੱਗੀਆਂ ਮਾਰਨ ਵਾਲਿਆਂ ਦੀਆਂ, ਬੇਈਮਾਨੀਆਂ ਕਰਨ ਵਾਲਿਆਂ ਦੀਆਂ, ਗਰੋਹ ਬਣਾਇਆ ਹੋਇਆ ਸੀ। ਚਾਰ ਇਕੱਠੇ ਹੋ ਜਾਂਦੇ ਸੀ ਤੇ ਠੱਗੀਆਂ ਮਾਰਦੇ ਸੀ। ਕਿਸੇ ਦੀ ਮੱਝ ਚੋਰੀ ਕਰ ਲਈ, ਕਿਸੇ ਦਾ ਬਲਦ ਚੋਰੀ ਕਰ ਲਿਆ। ਇਕੱਠੇ ਹੋਏ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਤੁਰ ਪਏ ਅੰਮ੍ਰਿਤਸਰ ਦੀ ਧਰਤੀ ਤੇ। ਰਾਤ ਗਏ। ਇੱਥੇ ਕਾਂ ਬਿਰਤੀ ਵਾਲਾ ਵੀ ਆਣ ਕੇ ਹੰਸ ਬਣ ਸਕਦਾ ਹੈ। ਅੰਮ੍ਰਿਤਸਰ ਸਤਿਗੁਰ, ਇਹ ਗੁਰੂ ਅਮਰਦਾਸ ਸਰੋਵਰ ਹੈ, ਕਿਉਂਕਿ ਇਹ ਸ਼ਬਦ ਗੁਰੂ ਰਾਮਦਾਸ ਜੀ ਦਾ ਹੈ ਤੇ ਗੁਰੂ ਰਾਮਦਾਸ ਜੀ ਦੇ ਵੇਲੇ ਅੰਮ੍ਰਿਤਸਰ ਦਾ ਨਾਂ ਅੰਮ੍ਰਿਤਸਰ ਨਹੀਂ ਸੀ, ਚੱਕ ਰਾਮਦਾਸ ਸੀ। ਅੰਮ੍ਰਿਤਸਰ ਲਫ਼ਜ਼ ਪ੍ਰਚਲਿਤ ਹੋਇਆ ਗੁਰੂ ਅਰਜਨ ਸਾਹਿਬ ਵੇਲੇ। ਤੇ ਮਹਾਰਾਜ ਕੀ ਕਹਿੰਦੇ ਨੇ? ਅੰਮ੍ਰਿਤਸਰ ਸਤਿਗੁਰ, ਅੰਮ੍ਰਿਤ ਦਾ ਸਰੋਵਰ ਸਤਿਗੁਰੂ ਹੈ। ਸਤਵਾਦੀ ਜਿਤ ਨਹਾਤੈ ਕਊਆ ਹੰਸ ਹੋਵੇ, ਜਿੱਥੇ ਕਾਂ ਵੀ ਨਹਾ ਲੈ ਤੇ ਹੰਸ ਬਣ ਜਾਂਦਾ। ਕਾਂ ਮਾੜੀ ਬਿਰਤੀ, ਹੰਸ ਚੰਗੀ ਬਿਰਤੀ। ਭਾਈ ਮੇਹਰੂ ਜੀ ਆਏ, ਰਾਤ ਪ੍ਰਸ਼ਾਦਾ ਛਕਿਆ, ਜਾ ਕੇ ਵਿਸ਼ਰਾਮ ਕੀਤਾ, ਪ੍ਰਵਚਨ ਸੁਣੇ, ਦਿਨ ਚੜ੍ਹਿਆ, ਕੀਰਤਨ ਹੋਇਆ। ਮਹਾਰਾਜ ਨੇ ਸ਼ੁਭ ਵਿਚਾਰਾਂ ਕੀਤੀਆਂ, ਬਾਣੀ ਦੀਆਂ ਵਡਮੁੱਲੀਆਂ ਵਿਚਾਰਾਂ ਸੁਣਾਈਆਂ। ਵਿਚਾਰਾਂ 'ਚ ਇਹ ਗੱਲਾਂ ਚੱਲੀਆਂ ਕਿ ਭਾਈ ਸੱਚੀ ਸੁੱਚੀ ਕਿਰਤ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਪਰਿਵਾਰ ਨੂੰ ਪਾਲਣ ਲਈ ਨੇਕ ਕਮਾਈ ਚਾਹੀਦੀ ਹੈ, ਦੋ ਨੰਬਰ ਦੀ ਕਮਾਈ ਨਹੀਂ ਚਾਹੀਦੀ। ਮੇਹਰੂ ਦੇ ਤੀਰ ਵੱਜਣ ਹਿੱਕ 'ਚ ਜਾ ਕੇ ਤੀਰ ਵੱਜਣ ਵੀ ਇਹ ਕੀ, ਇਹ ਸਾਰੀਆਂ ਗੱਲਾਂ ਮਹਾਰਾਜ ਮੇਰੀਆਂ ਹੀ ਕਰੀ ਜਾਂਦੇ ਨੇ, ਮੈਂ ਤੇ ਸਾਰਾ ਹੀ ਕੰਮ ਉਲਟ ਕਰਦਾ ਬਾਣੀ ਤੋਂ। ਸੁਣਦੇ ਤੇ ਆਪਾਂ ਸਾਰੇ ਹਾਂ, ਪਰ ਮੇਹਰੂ ਵਰਗਾ ਅਸਰ ਕਿਸੇ ਕਿਸੇ ਤੇ ਹੁੰਦਾ ਹੈ। ਭਾਈ ਮੇਹਰੂ ਜੀ ਸੁਣਦੇ ਗਏ, ਸੁਣਦੇ ਗਏ, ਸੁਣਦੇ ਗਏ। ਜਦੋਂ ਘਰ ਗਏ ਨਾ, ਘਰ ਜਾ ਕੇ ਆਪਣੀ ਪਤਨੀ ਨੂੰ ਕਹਿੰਦੇ, ਭਾਗਾਂ ਵਾਲੀਏ, ਜਿਹੜੀ ਮੱਝ ਦਾ ਆਪਾਂ 2-3 ਮਹੀਨੇ ਦੁੱਧ ਪੀਤਾ ਹੈ ਨਾ, ਅਸਲ ਦੇ ਵਿੱਚ ਇਹ ਮੱਝ ਮੈਂ ਮੁੱਲ ਨਹੀਂ ਸੀ ਲਿਆਂਦੀ, ਚੋਰੀ ਕਰਕੇ ਲਿਆਂਦੀ ਸੀ। ਤੁਹਾਨੂੰ ਮੈਂ ਘਰ ਆਣ ਕੇ ਝੂਠ ਬੋਲਿਆ ਸੀ ਕਿ ਮੱਝ ਦੇ ਪੈਸੇ ਆਪਾਂ ਦੇ ਦੇਵਾਂਗੇ, ਅਸਲ 'ਚ ਹੈ ਹੀ ਚੋਰੀ ਦੀ। ਹੁਣ ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨ ਲੱਗਾ ਹਾਂ, ਕੋਈ ਜਾਗ ਜਾਏ ਚੋਰੀ ਦੀ ਵਸਤੂ, ਗੱਡੀਆਂ ਚੋਰੀ ਕਰਕੇ ਵੇਚੀਆਂ ਜਾਂਦੀਆਂ ਨੇ, ਟਰੱਕ ਚੋਰੀ ਕਰਕੇ ਵੇਚੇ ਜਾਂਦੇ ਨੇ, ਗਲਤ ਨੰਬਰ ਪਲੇਟਾਂ ਲਾ ਕੇ ਮਾਲ ਵੇਚਿਆ ਜਾਂਦਾ, ਬੜੇ ਲੋਕ ਹੈਗੇ ਨੇ।
ਬਿਲਡਿੰਗਾਂ ਗਲਤ ਬਣਾ ਬਣਾ ਕੇ ਵੇਚੀਆਂ ਜਾਂਦੀਆਂ ਨੇ, ਪਰ ਮੇਹਰੂ ਵਰਗਾ ਅਸਰ ਕਿਸੇ ਕਿਸੇ ਤੇ। ਭਾਈ ਮੇਹਰੂ ਜੀ ਪਤਨੀ ਨੂੰ ਕਹਿਣ ਲੱਗੇ, ਪਤਨੀ ਬੜੀ ਨੇਕ ਸੀ ਮੈਂ ਸਮਝ, ਜੇ ਤੇ ਪਤਨੀ ਅੱਜ ਵਰਗੀਆਂ ਸਾਡੀਆਂ ਭੈਣਾਂ ਵਰਗੀ ਹੁੰਦੀ ਵੀ ਨਾ ਮੈਂ ਇੰਨੇ ਸੂਟ ਕਿੱਥੋਂ ਲਿਆਉਂਗੀ, ਜੇ ਆਪਾਂ ਮੱਝ ਹੀ ਵਾਪਸ ਘੱਲ ਦਿੱਤੀ, ਐਡਾ ਟੀਵੀ ਜਿਹੜਾ ਜੇ ਤੇ ਆਪਾਂ ਫੋਟੋਆਂ ਵੇਹਨੇ ਆ, ਕਿੱਦਾਂ ਗੱਲ ਬਣੂਗੀ। ਬਹੁਤ ਘਰਾਂ 'ਚ ਪਤੀ ਇਮਾਨਦਾਰ ਹੁੰਦੇ ਆ, ਪਤਨੀ ਕਹਿੰਦੀ ਛੱਡ ਪਰਾਂ, ਤੁਸੀਂ ਇਮਾਨਦਾਰੀ ਦਾ ਠੇਕਾ ਲਿਆ, ਥੋੜਾ ਬਹੁਤਾ ਤੁਸੀਂ ਵੀ ਉੱਤੋਂ ਲਾਹ ਲਿਆ ਕਰੋ ਮਲਾਈ। ਤੇ ਕਈਆਂ ਘਰਾਂ 'ਚ ਪਤਨੀਆਂ ਇਮਾਨਦਾਰ ਹੁੰਦੀਆਂ ਨੇ ਤੇ ਪਤੀ ਘਪਲੇ ਕਰਦੇ ਨੇ। ਇਹ ਜ਼ਰੂਰੀ ਨਹੀਂ ਵੀ ਦੋਵਾਂ ਵਿੱਚੋਂ ਇੱਕ ਸਹੀ ਹੋਵੇ, ਕਈਆਂ ਘਰਾਂ 'ਚ ਦੋਵੇਂ ਸਹੀ ਹੁੰਦੇ ਨੇ। ਤੇ ਜਿੱਥੇ ਦੋਵੇਂ ਇੱਕੋ ਜਿਹੇ ਹੋ ਜਾਣ, ਉਸ ਘਰ ਦਾ ਫਿਰ ਰੱਬ ਹੀ ਰਾਖਾ। ਉਸ ਘਰ ਵਿੱਚ ਫਿਰ ਕੀ ਵਾਪਰਦਾ ਹੈ, ਕਿਤੇ ਫਿਰ ਵਿਚਾਰ ਕਰਾਂਗੇ। ਜਿਹੜੀ ਸਤਿਗੁਰ ਨੇ ਗੱਲ ਕਹੀ ਸੀ ਵੀ ਸੀਲ ਧਰਮ ਸੁੱਚ ਭੰਨੀ ਖਾਣਾ ਖਾਜ ਅਹਾਜ, ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ ਖਾਣਾ ਖਾਜ। ਜਿੱਥੇ ਦੋਵੇਂ ਕਰਪਟ ਰਲ ਜਾਣ ਤੇ ਫਿਰ ਭਾਈ ਗੁਰਦਾਸ ਨੂੰ ਕਹਿਣਾ ਪੈਂਦਾ ਹੈ, ਇਸਤਰੀ ਪੁਰਖੈ ਦਾਮ ਹਿਤ, ਭਾਵੇਂ ਆਏ ਕਿਥਾਉ ਜਾਈ। ਇਸਤਰੀ ਨੇ ਪੁਰਖ ਨੂੰ ਨਹੀਂ ਪੁੱਛਣਾ, ਪੁਰਖ ਨੇ ਇਸਤਰੀ ਨੂੰ ਨਹੀਂ ਪੁੱਛਣਾ, ਪੈਸੇ ਚਾਹੀਦੇ ਜਿੱਥੋਂ ਮਰਜ਼ੀ ਲਿਆਓ, ਜਿੱਥੋਂ ਮਰਜ਼ੀ ਲਿਆਓ, ਪੈਸਿਆਂ ਦਾ ਮਤਲਬ ਹੈ, ਪਿਆਰ ਹੀ ਪੈਸਿਆਂ ਨਾਲ ਹੈ। ਭਾਈ ਮੇਹਰੂ ਦੀ ਪਤਨੀ ਬੜੀ ਨੇਕ ਹੈ। ਪਤਨੀ ਨੂੰ ਕਹਿਣ ਲੱਗਾ, ਭਾਗਾਂ ਵਾਲੀਏ, ਆਪਾਂ ਹੁਣ ਇਹ ਮੱਝ ਵਾਪਸ ਦੇ ਆਉਣੀ ਹੈ ਜਿੱਥੋਂ ਮੈਂ ਚੋਰੀ ਕਰਕੇ ਲਿਆਇਆ। ਐਵੇਂ ਨਹੀਂ ਦੇ ਕੇ ਆਉਣੀ, ਨਾਲ ਪੈਸੇ ਦੇ ਕੇ ਆਉਣੇ, ਜਿੰਨਾ ਦੁੱਧ ਆਪਾਂ ਇਹਦਾ ਵੇਚਿਆ ਹੈ, ਪੈਸੇ ਦਾ ਹਿਸਾਬ ਲਾਉਣਾ ਹੈ ਨਾਲ। ਸਾਰਾ ਪਰਿਵਾਰ ਸਹਿਮਤ ਹੋ ਗਿਆ। ਕਾਸ਼ ਗੁਰੂ ਕਿਆ ਸਿੱਖਾ ਕਿਤੇ ਵਿਚਾਰਾਂ ਸੁਣਦਿਆਂ, ਕੀਰਤਨ ਸੁਣਦਿਆਂ, ਕੀਰਤਨ ਦਰਬਾਰ ਸੁਣਦਿਆਂ, ਪਾਠ ਸੁਣਦਿਆਂ ਲਿਆਂਦੀ ਹੋਈ ਕਿਸੇ ਦੀ ਚੋਰੀ ਦੀ ਚੀਜ਼ ਵਾਪਸ ਦੇਣ ਚਲਾ ਜਾਏ, ਉਹ ਭਲਿਆ ਤੂੰ ਹੀ ਰੱਬ ਦਾ ਰੂਪ ਹੈ। ਤੈਨੂੰ ਵੇਖ ਕੇ ਕਹਿ ਦੇਣਾ ਕਿਸੇ ਨੇ ਸਾਰੇ ਗੁਣ ਰੱਬ ਵਾਲੇ ਆ ਗਏ ਇਹਦੇ ਚ। ਮੇਹਰੂ ਦਾ ਪਰਿਵਾਰ ਸਹਿਮਤ ਹੋ ਗਿਆ। ਭਾਈ ਮੇਹਰੂ ਦੀ ਪਤਨੀ ਨੇ ਵੀ ਸਹਿਮਤੀ ਦੇ ਦਿੱਤੀ। ਪਰਿਵਾਰ ਨੇ ਕਿਹਾ ਠੀਕ, ਸਹਿਮਤ ਹਾਂ। ਜਦੋਂ ਮੱਝ ਜਿਨ੍ਹਾਂ ਘਰੋਂ ਚੋਰੀ ਕਰਕੇ ਲਿਆਂਦੀ ਸੀ ਉਹਨਾਂ ਘਰ ਖੜੀ ਨਾ, ਸਾਰੇ ਪਰਿਵਾਰ ਨੂੰ ਚਾਅ ਚੜ੍ਹ ਗਿਆ, ਮੱਝ ਤੇ ਸਾਡੀ। ਅੰਦਰੋਂ ਬਜ਼ੁਰਗ ਨਿਕਲਿਆ, ਕਹਿੰਦੇ ਸਾਡੀ ਮੱਝ ਚੋਰੀ ਕੀਤੀ ਵਾਪਸ ਕਿਵੇਂ ਆ ਗਈ? ਚੋਰ ਤਾਂ ਕਦੀ ਵਾਪਸ ਲੈ ਕੇ ਨਹੀਂ ਆਉਂਦੇ। ਮੇਹਰੂ ਕਹਿਣ ਲੱਗਾ ਜੀ ਮੈਂ ਚੋਰੀ ਕੀਤੀ ਸੀ। ਕਹਿੰਦੇ ਵਾਪਸ ਕਿਉਂ ਦੇਣ ਆ ਗਿਆ? ਕਹਿੰਦਾ ਗੁਰੂ ਐਸੇ ਦਾ ਸੰਗ ਕੀਤਾ ਜਿਹਨੇ ਆਖਿਆ ਚੋਰੀ ਦੀਆਂ ਚੀਜ਼ਾਂ ਕਰਕੇ ਪਰਿਵਾਰ ਨਹੀਂ ਪਲਦੇ। ਵਾਹ ਵਾਹ, ਇਹਨੂੰ ਕਹਿੰਦੇ ਕਾਗੋਂ ਇਹ ਕਾਂ ਹੰਸ ਬਿਰਤੀ ਵਾਲਾ ਬਣ ਗਿਆ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਊਆ ਹੰਸ ਹੋਹੈ। ਇੱਥੇ ਕਈ ਕਈ ਪਾਠ ਸੁਣ ਲਏ, ਕਈ ਕਈ ਰਾਗੀ ਕੀਰਤਨ ਕਰਦੇ ਚੜ੍ਹਾਈ ਕਰ ਗਏ, ਕਈ ਕਈ ਪ੍ਰਚਾਰਕ ਪੂਰੇ ਹੋ ਗਏ, ਪਰ ਠੱਗੀਆਂ ਨਹੀਂ ਛੱਡ ਸਕੇ, ਬੇਈਮਾਨੀਆਂ ਨਹੀਂ ਤਿਆਗ ਸਕੇ। ਕਾਸ਼ ਗੁਰੂ ਕਿਆ ਸਿੱਖਾ ਤੇਰੇ ਅੰਦਰ ਭਾਈ ਮੇਹਰੂ ਵਾਲੀ ਬਿਰਤੀ ਆ ਜਾਏ, ਤੇਰੇ ਅੰਦਰ ਭਾਈ ਮੇਹਰੂ ਵਾਲਾ ਸੁਭਾਅ ਆ ਜਾਏ। ਬਜ਼ੁਰਗ ਨੇ ਪੁੱਛਿਆ ਵਾਪਸ ਕਿਉਂ ਆਇਆ? ਕਹਿੰਦਾ ਗੁਰੂ ਦੀ ਸੰਗਤ ਕੀਤੀ। ਮੇਹਰੂ ਦੀ ਅੱਖਾਂ 'ਚ ਪਾਣੀ ਆ ਗਿਆ, ਅੱਖਾਂ ਸਿਮ ਆਈਆਂ। ਬਜ਼ੁਰਗ ਨੇ ਪੈਰਾਂ ਤੇ ਜਾ ਕੇ ਸੀਸ ਝੁਕਾਇਆ ਮੇਹਰੂ ਨੇ, ਬਾਪੂ ਮੈਂ ਮਾਫੀ ਮੰਗਦਾ, ਤੁਸਾਂ ਆਪਣੇ ਬੱਚਿਆਂ ਨੂੰ ਦੁੱਧ ਪਿਆਉਣ ਲਈ ਮੱਝ ਲਿਆਂਦੀ ਹੋਏਗੀ। ਮੇਰੀ ਬੜੇ ਦਿਨਾਂ ਦੀ ਤਾੜ ਸੀ ਕਿ ਮੱਝ ਮੈਂ ਘਰ ਖੜਨੀ ਹੈ। ਇਹ 2-2.5 ਮਹੀਨੇ ਤੁਹਾਡੇ ਬੱਚਿਆਂ ਨੇ ਪਤਾ ਨਹੀਂ ਕਿੱਦਾਂ ਗੁਜ਼ਾਰਾ ਕੀਤਾ ਹੋਣਾ, ਬਾਪੂ ਖਿਮਾ ਕਰੀਂ। ਮੇਹਰੂ ਨੂੰ ਬਾਹਾਂ ਤੋਂ ਫੜ ਕੇ, ਡੌਲਿਆਂ ਤੋਂ ਫੜ ਕੇ ਬਜ਼ੁਰਗ ਨੇ ਛਾਤੀ ਨਾਲ ਲਾਇਆ, ਮੱਥਾ ਚੁੰਮਿਆ। ਸਵੇਰ ਦਾ ਭੁੱਲਿਆ ਕੋਈ ਸ਼ਾਮਾਂ ਨੂੰ ਘਰ ਆ ਜਾਏ ਤੇ ਉਹਨੂੰ ਕੋਈ ਭੁੱਲਿਆ ਨਹੀਂ ਕਹਿੰਦੇ। ਨਾਲ ਥੈਲੀ ਫੜਾਈ ਕੁਝ ਪੈਸਿਆਂ ਦੀ, ਬਾਪੂ ਆਹ ਪੈਸੇ ਉਹ ਨੇ ਜਿਹੜਾ ਮੈਂ ਦੁੱਧ ਵੇਚਿਆ ਹੈ। ਕਹਿੰਦਾ, ਪੁੱਤਰ ਮੇਹਰੂ, ਹੋ ਸਕਦਾ ਮੰਦ ਕਰਮੀ ਤੇ ਮੈਂ ਵੀ ਤੇਰੇ ਵਰਗਾ ਹੀ ਹੋਵਾਂ, ਪਰ ਮੈਨੂੰ ਇੱਕ ਵਾਰ ਉਸ ਗੁਰੂ ਕੋਲ ਲੈ ਜਾ ਜਿਹੜੇ ਗੁਰੂ ਨੇ ਤੇਰਾ ਜੀਵਨ ਤਬਦੀਲ ਕੀਤਾ ਹੈ। ਇਹਨੂੰ ਕਹਿੰਦੇ ਨੇ ਸਿੱਖ ਤੁਰਦਾ ਫਿਰਦਾ ਗੁਰਦੁਆਰਾ ਹੈ। ਸਿੱਖ ਤੁਰਦਾ ਫਿਰਦਾ ਗੁਰਦੁਆਰਾ ਹੈ। ਇਹ ਹੈ ਜੀਵਨ ਦੀ ਜੁਗਤ ਜਿਹੜੀ ਗੁਰੂ ਕੋਲੋਂ ਪ੍ਰਾਪਤ ਹੁੰਦੀ ਹੈ। ਮੇਹਰੂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਜਿਨ੍ਹਾਂ ਘਰ ਮੱਝ ਚੋਰੀ ਕਰਨ ਗਿਆ ਸੀ, ਬਾਪੂ ਵੀ ਗੁਰੂ ਦੀ ਸਿੱਖੀ ਨਾਲ ਜੁੜ ਗਿਆ। ਅੱਜ ਸਿੱਖਾ ਸੋਚੀਂ ਜ਼ਰੂਰ, ਤੇਰੇ ਵੱਲ ਵੇਖ ਕੇ ਤੇਰੇ ਬੱਚੇ ਸਿੱਖ ਕਿਉਂ ਨਹੀਂ ਬਣ ਰਹੇ? ਤੇਰੇ ਵੱਲ ਵੇਖ ਕੇ ਤੇਰੇ ਪੋਤਰੇ ਕਿਉਂ ਨਹੀਂ ਸਿੱਖ ਬਣ ਰਹੇ? ਸੋਚੀਂ ਜ਼ਰੂਰ ਇਸ ਸਵਾਲ ਨੂੰ, ਹੋ ਸਕਦਾ ਸਵਾਲ ਤੈਨੂੰ ਪਰੇਸ਼ਾਨ ਜ਼ਰੂਰ ਕਰੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਇਹ